ਪੰਜਾਬ ਸਰਕਾਰ ਵੱਲੋਂ ਨਸ਼ਿਆ ਖਿਲਾਫ ਚਲਾਈ ਜਾ ਰਹੀ ਮਹਮ ਯੁੱਧ ਨਸ਼ਾ ਵਿਰੁੱਧ ਤਹਿ ਦਿਲੰਦਰ ਚ ਨਗਰ ਨਿਗਮ ਅਤੇ ਪੁਲਿਸ ਨੇ ਮਿਲ ਕੇ ਨਸ਼ਾ ਤਸਕਰ ਰਾਜਨਪੁਰਪਾਜ਼ਰ ਵੱਲੋਂ ਕੀਤੀ ਗਈ ਗੈਰ ਕਾਨੂੰਨੀ ਉਚਾਰੀ ਨੂੰ ਤਬਾਹ ਦਿੱਤਾ ਗਿਆ ਏਸੀਪੀ ਨਰਮਲ ਸਿੰਘ ਨੇ ਦੱਸਿਆ ਕਿ ਇਹ ਤਸਕਰ ਲੰਬੇ ਸਮੇਂ ਤੋਂ ਨਸ਼ਾ ਦੇ ਕਾਰੋਬਾਰ ਚ ਲਿਪਸੀ ਜਿਸ ਤੇ ਪਹਿਲਾਂ ਹੀ ਐਨਡੀਪੀਐ ਐਕਟ ਅਤੇ ਆਪਕਾਰ ਐਕਟ ਅਧੀਨ 5 ਐਫਆਈਆਰ ਦਰਜ ਹਨ ਨਗਰ ਨਿਗਮ ਨੂੰ ਮਿਲੀ ਜਾਣਕਾਰੀ ਅਧਾਰ ਤੇ ਇਹ ਗੈਰ ਕਾਨੂੰਨੀ ਉਚਾਰੀ ਨੂੰ ਤਬਾਹ ਦਿੱਤਾ ਗਿਆ ਹੈ ਆਓ ਦੇਖਦੇ ਹਾਂ ਜਲੰਧਰ ਤੋਂ ਪਾਤਰਕਾਰ ਨਵੇਸ਼ ਗਵਾਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਜਿਸ ਸਰ ਇਹ ਡਰਗਸ ਮਗਰਾ ਰਾਜਨ ਇਹ ਪੋਤਾਕਾਰ ਹੈ ਜਵਾ ਜਿਹੜਾ ਕਿ ਬਾਬਾ ਗੁੱਡਾ ਜੀ ਨਗਰ ਕੋਈ ਆ ਪੜੇ ਹੈਗੇ ਤਾਂ ਇਹ ਇੱਕ ਨਟੋਰੀਅਸ ਸਮਗਲਰ ਹੈ ਜਵਾ ਜਿਹਦੇ ਖਿਲਾਫ ਇਹ ਨੰਨ ਕਰਦ ਨੇ ਕਰਦੇ ਨੇ ਇਸ ਟਾਈਮ ਵੀ ਜਿਹੜਾ ਇੱਕ ਅੰਦਾਜ਼ਾ ਹੈ ਜਗਾ ਇਹ ਕਪੂਰਥਾ ਦਾ ਜਿਹੜਾ ਬੰਦ ਹੈਗਾ। ਤੋਂ ਇਹ ਦੇ ਬਾਰੇ ਸਾਡੇ ਕੋਲ ਇੰਟੀਮੇਸ਼ਨ ਸੀ ਕਿ ਇਹ ਜਿਹੜਾ ਹੈਗਾ ਵਾ ਡਰੱਗ ਵਿੱਚ ਜਿਹੜੀ ਹੈਗੀ ਆ ਇਹ ਨਾਜਾਇਜ਼ ਉਸਾਰੀ ਕੀਤੀ ਹੈ ਕਿ ਕੋਈ ਕੋਰਪੋਰੇਸ਼ਨ ਦੇ ਮੈਂਬਰ ਨਹੀਂ ਹੈ। ਤੋਂ ਇਹ ਸਾਡੇ ਜਿਹੜੀ ਨਾਜਾਇਜ਼ ਉਸਾਰੀ ਚੱਲ ਰਹੀ ਹੈਗੀ ਆ ਉਹਨੂੰ ਅਸੀਂ ਚਾਉਣ ਵਾਸਤੇ ਉਹਦੇ ਡਿਪਾਰਟਮੈਂਟ ਪ੍ਰੋਪਰਟੀਜ਼ ਇਕੱਠੇ ਹੋ ਕੇ ਆਈ ਜੀ। ਜਿਹਦੇ ਇਸ ਕੋਰਪੋਰੇਸ਼ਨ ਤੇ ਪੁਲਿਸ ਕੋਲ ਜਿਹੜੀ ਹੈਗੀ ਆ ਇਹ ਜੁਆਇੰਟਲੀ ਜਿਹੜੀ ਹੈਗੀ ਅਸੀਂ ਆਪਰੇਸ਼ਨ ਕਰਦੇ ਕਿ ਅਕਚੁਅਲੀ ਇਹ ਨਾਜਾਇਜ਼ ਚਾਉਕ ਬਣਾਈ ਜਾ ਰਹੀ ਹੈ। ਉਹ ਸਾਰੀ ਹੈਗੀ ਹੈ।